ਪੰਜ ਸਟੇਟਾਂ ਵਿੱਚ ਚੁਣਾਵ ਹੋ ਕੇ ਹਟਿਆ, ਤਿੰਨ ਸਟੇਟਾਂ ਵਿੱਚ BJP ਦੀ ਸਰਕਾਰ ਬਣੀ ਹੈ ਔਰ BJP 'ਚ ਕਾਫੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਸੁਰਜੀਤ ਸਿੰਘ ਗਰੇਵਾਲ ਜੀ ਹੈ। ਗਰੇਵਾਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਤੁਹਾਨੂੰ ਕੀ ਲੱਗਦਾ ਪੰਜਾਬ 'ਚ ਇਹਨਾਂ ਇਲੈਕਸ਼ਨਾਂ ਦਾ ਜਿਹੜਾ ਰਿਜ਼ਲਟ ਆਇਆ, ਉਸ ਦਾ ਪੰਜਾਬ ਵਿੱਚ ਕੋਈ ਅਸਰ ਦੇਖਣ ਨੂੰ ਮਿਲੇਗਾ?
ਦੇਖੋ, ਅਸਰ ਤਾਂ ਸਭ ਜਗ੍ਹਾ ਹੀ ਪੈਂਦਾ।
ਜੀ।
ਜੇ ਤੁਸੀਂ ਜਿੱਤ ਜਾਂਦੀ ਹੈ ਕੋਈ ਪੋਲੀਟੀਕਲ ਪਾਰਟੀ, ਉਹਦਾ ਵੀ ਪ੍ਰਭਾਵ ਪੈਂਦਾ, ਜੇ ਹਾਰਦੀ ਹੈ ਤਾਂ ਉਹਦਾ ਵੀ ਪੈਂਦਾ। ਪਰ ਮੈਂ ਇਹ ਸਮਝਦਾ ਕਿ ਪੰਜਾਬ ਜਿਹੜਾ ਨਾ, ਇਹਦੇ 'ਚ ਇਸ ਵੇਲੇ ਲੋਕ ਪਹਿਲਾਂ ਅਕਾਲੀ ਦਲ ਤੋਂ ਨਾਰਾਜ਼ ਤੇ ਨਿਰਾਸ਼ ਸੀ, ਫਿਰ congress ਤੋਂ ਵੀ ਹੋ ਗਏ ਔਰ ਉਸ ਤੋਂ ਬਾਅਦ ਉਹਨਾਂ ਨੇ ਬਦਲਾਅ ਦੇ ਲਈ ਸਾਹਮਣੇ ਕੋਈ ਦਿਸਿਆ ਨਹੀਂ।
ਜੀ।
ਸਾਡੇ ਪਾਰਟੀ ਦੇ ਜਿਹੜਾ ਸੀ ਲੋਕ ਸਾਡੇ ਨਾਲ ਧੱਕਾ ਕਰਦੇ ਸੀ ਸਾਡੇ ਵਰਕਰਾਂ ਨਾਲ, ਅਤੇ ਕੋਈ ਸਾਹਮਣੇ ਅਸੀਂ ਹੈ ਨਹੀਂ ਸੀਗੇ ਤਾਂ ਆਮ ਆਦਮੀ ਸੀਗੀ, ਲੋਕਾਂ ਨੇ ਉਹਨੂੰ ਚੁਣ ਲਿਆ।
ਜੀ।
ਬਦਲਾਅ ਕਰਨਾ ਚਾਹੁੰਦੇ ਸੀ। ਹੁਣ ਫੇਰ ਪਬਲਿਕ ਬਦਲਾਅ ਕਰਨਾ ਚਾਹੁੰਦੀ ਹੈ। ਹੁਣ ਸਾਡੀ ਪਾਰਟੀ ਨੂੰ ਮੈਦਾਨ 'ਚ ਨਿਕਲਣਾ ਪੈਣਾ ਪੰਜਾਬ 'ਚ। ਇਹ ਇੱਦਾਂ ਨਹੀਂ ਕੰਮ ਚੱਲਦਾ ਹੁੰਦਾ।
ਜੀ।
ਇਹ ਤਾਂ ਰੋਜ਼ ਦਰੀਆਂ ਵਿਛਾ ਕੇ ਜਿੰਦਾਬਾਦ ਮੁਰਦਾਬਾਦ ਕਰਨਾ ਪੈਣਾ, ਸੜਕਾਂ 'ਤੇ ਨਿਕਲਣਾ ਪੈਣਾ, ਲੋਕਾਂ ਦੀ ਲੜਾਈ ਲੜਨੀ ਪੈਣੀ ਹੈ। ਫਿਰ ਸਾਡੇ ਨਾਲ ਅਸੀਂ ਪਬਲਿਕ ਸਾਨੂੰ ਸਵੀਕਾਰ ਕਰੂਗੀ ਔਰ ਨਿਸ਼ਚਿਤ ਆ ਕਿ BJP ਆਏਗੀ। ਜਿਹੜੀ ਪੰਜਾਬ 'ਚ ਕਤਲੋਗਾਰਤ ਹੋ ਰਹੀ ਹੈ, ਤੁਸੀਂ ਆਮ ਪਿੰਡਾਂ 'ਚ ਗੱਲ ਸੁਣਦੇ ਹੋਵੋਗੇ, ਕੀ ਕਹਿੰਦੇ ਆ? ਜੋਗੀ ਚਾਹੀਦਾ ਬਈ, ਮੋਦੀ ਨਹੀਂ ਆਏਗਾ ਤਾਂ ਜੋਗੀ ਕਿੱਥੋਂ ਆਏਗਾ?
ਹੂੰ।
ਇਸ ਕਰਕੇ ਇਹ ਜੇ ਪੰਜਾਬ ਦਾ ਉਹਨਾਂ ਨੇ ਕਰਨਾ ਤਾਂ ਯੋਗੀ ਆਦਿੱਤਿਆਨਾਥ ਜੀ ਤੋਂ ਬਿਨਾਂ, ਪੰਜਾਬ ਦੇ ਅੰਦਰ ਉਹੀ ਜਿਹੀ ਸਰਕਾਰ ਲਿਆਂਦੇ ਬਿਨਾਂ, ਉਹੋ ਜਿਹੀਆਂ ਨੀਤੀਆਂ ਤੋਂ ਬਿਨਾਂ, ਤੁਸੀਂ ਦੇਖੋ ਰੋਜ਼ ਗੈਂਗਸਟਰ ਤੁਰੇ ਫਿਰਦੇ ਆ, ਰੋਜ਼ ਜੇਲ੍ਹਾਂ 'ਚੋਂ ਫਿਰੌਤੀਆਂ ਮੰਗੀ ਜਾਂਦੇ ਆ। ਜੇਲ੍ਹ 'ਚੋਂ ਯੂਥ congress ਦਾ ਉਹ ਲੀਡਰ ਜਿਹੜਾ ਨਿਕਲ ਕੇ ਵਿਆਹ ਅਟੈਂਡ ਕਰਕੇ PGI ਦੇ ਬਹਾਨੇ ਲੈ ਗਏ ਅਤੇ ਉਹ ਭੰਗੜਾ ਪਾ ਕੇ ਚਲੇ ਗਿਆ ਵਾਪਸ, ਅਤੇ ਉਹ ਵੀਡੀਓ ਵਾਇਰਲ ਹੋ ਗਈ, ਅੱਜ ਤੱਕ ਕੋਈ ਐਕਸ਼ਨ ਨਹੀਂ ਕਿਸੇ 'ਤੇ।
ਜੀ ਜੀ।
ਇਹ ਭਗਵੰਤ ਮਾਨ ਤਾਂ ਆਪਦਾ ਮਸਤ ਹੈ ਜੀ।
ਜੀ।
ਇਹ ਤਾਂ ਸਿੱਧਾ ਸਿੱਧਾ ਦੋਸ਼ੀ ਭਗਵੰਤ ਮਾਨ ਹੈ, ਜੇਲ੍ਹ ਮੰਤਰੀ ਉਹ ਆ। ਹੁਣ ਹਰਜੋਤ ਬੈਂਸ ਨੇ, ਜਿਹੜੇ ਜੇਲ੍ਹ ਮੰਤਰੀ ਸੀ ਪਹਿਲਾਂ, ਉਹਨਾਂ ਨੇ ਕਿਹਾ ਕਿ ਮੁਖਤਾਰ ਅੰਸਾਰੀ ਜਿਹੜਾ ਉੱਥੇ ਯੂਪੀ ਦਾ ਗੈਂਗਸਟਰ ਸੀ, ਕਿ ਉਹ ਰੋਪੜ ਜੇਲ੍ਹ 'ਚ ਆਪਦੇ ਪਰਿਵਾਰ ਨਾਲ ਰਹਿੰਦਾ ਸੀ, ਆਪਦੀ ਧਰਮ ਪਤਨੀ ਨਾਲ ਰਹਿੰਦਾ ਸੀ, ਜਦੋਂ ਬਾਹਰ ਘੁੰਮਣਾ ਸੀ ਬਾਹਰ ਘੁੰਮ ਕੇ ਆਉਂਦਾ ਸੀ, ਜੇਲ੍ਹ ਉਹਦੀ ਐਸ਼ਗਾਹ ਸੀ।
ਜੀ, ਜੀ, ਜੀ।
ਅਸੀਂ ਐਕਸ਼ਨ ਲਵਾਂਗੇ। ਅੱਜ ਤੱਕ ਕਿਸੇ 'ਤੇ ਐਕਸ਼ਨ ਨਹੀਂ ਲਿਆ, ਨਾ ਕੋਈ ਸਰਕਾਰੀ ਅਧਿਕਾਰੀ 'ਤੇ ਲਿਆ, ਨਾ ਕਿਸੇ ਮਿਨਿਸਟਰ 'ਤੇ ਲਿਆ, ਨਾ ਕਿਸੇ ਹੋਰ 'ਤੇ ਲਿਆ।
ਜੀ।
ਇਸ ਕਰਕੇ ਇਹ ਜਿਹੜਾ ਹੈ, ਇਹ ਇਹਨਾਂ ਨੂੰ ਐਕਸ਼ਨ ਲੈਣਾ ਪੈਣਾ। ਜੇ ਸਖਤ ਐਕਸ਼ਨ ਨਹੀਂ ਲੈਣਗੇ ਤਾਂ ਪੰਜਾਬ ਨੂੰ ਕੋਈ ਸੁਧਾਰ ਨਹੀਂ ਸਕਦਾ। ਪੰਜਾਬ 'ਚ ਅੱਜ ਕਰਪਸ਼ਨ ਜਿਹੜੀ ਹੈ ਉਹ 6 ਗੁਣਾ ਜ਼ਿਆਦਾ ਵੱਧ ਗਈ ਹੈ। ਚਲੋ ਮੇਰੇ ਨਾਲ ਤੁਸੀਂ ਮੀਡੀਆ ਵਾਲੇ ਹੋ, ਜੇ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ, ਮੈਂ ਜਿਹੜੀ ਤਹਿਸੀਲ 'ਚ ਕਹੂੰ ਉੱਥੇ ਲੈ ਜਾਂਦਾ, ਜਿਹੜੇ ਥਾਣੇ 'ਚ ਕਹੂੰ ਉੱਥੇ ਲੈ ਜਾਂਦੇ ਹਾਂ, ਦਿਖਾ ਦਿੰਦੇ ਹਾਂ।
ਜੀ
ਨਸ਼ੇ ਜਿਹੜੇ ਆ ਸਰਕਾਰੀ ਤੌਰ 'ਤੇ ਵਿਕਵਾਏ ਜਾ ਰਹੇ ਆ, ਇਹਨਾਂ ਦੇ MLA involve ਨੇ ਉਹਦੇ 'ਚ।
ਜੀ।
ਔਰ ਕੇਜਰੀਵਾਲ ਨੂੰ ਪੈਸਾ ਜਾਂਦਾ ਉਹਦੇ 'ਚ।
ਜੀ।
ਇਹ ਸਿੱਧੀ ਸਿੱਧੀ ਗੱਲ ਆ। ਅਤੇ ਜੇ ਕੋਈ ਕਹੇ ਉਹਨੂੰ ਜੇਲ੍ਹ ਆ, ਉਹਦੀਆਂ ਲੱਤਾਂ ਵੀ ਤੋੜ ਦੇਣਗੇ, ਉਹਦੇ 'ਤੇ ਮੁਕੱਦਮਾ ਵੀ ਬਣਾ ਦੇਣਗੇ, ਕੋਈ ਬੋਲ ਵੀ ਨਹੀਂ ਸਕਦਾ। ਔਰ ਮੀਡੀਆ 'ਤੇ ਵੀ ਇਹ ਇਸ ਤਰ੍ਹਾਂ ਦੀ ਬਰਾਈਬ ਕਰਦੇ ਆ, ਇਹ ਐਡ ਜਿਹੜੀਆਂ ਦਿੰਦੇ ਆ। ਤੁਸੀਂ ਦੇਖੋ ਬਈ ਭਗਵੰਤ ਮਾਨ ਨੇ 600 ਕਰੋੜ ਤੋਂ ਜ਼ਿਆਦਾ ਦੀ ਐਡ ਦਿੱਤੀ ਮੀਡੀਆ ਨੂੰ।
ਜੀ ਜੀ।
ਮੋਦੀ ਜੀ ਨੇ 600 ਕਰੋੜ 'ਚ ਸਵਦੇਸ਼ੀ ਜਿਹੜਾ ਚੰਦਰਯਾਨ ਬਣਵਾਇਆ ਔਰ ਉਹ ਚੰਦਰਮਾ 'ਤੇ ਵੀ ਚਲੇ ਗਏ। ਤਾਂ ਤੁਸੀਂ ਦੇਖੋ ਕਿੰਨਾ ਪੈਸਾ ਖਰਾਬ ਹੋ ਰਿਹਾ ਲੋਕਾਂ ਦਾ। ਇਹ ਦੇਖਣ ਵਾਲੀ ਗੱਲ ਹੈ ਨਾ। ਇਹ ਦੋਸ਼ੀ ਹੈ ਪੰਜਾਬ ਦੇ, ਭਗਵੰਤ ਮਾਨ ਵੀ ਦੋਸ਼ੀ ਹੈ, ਕੇਜਰੀਵਾਲ ਵੀ ਦੋਸ਼ੀ ਹੈ। ਇਹ ਤਾਂ ਅੱਗੇ ਅੱਗੇ ਆਪਣੇ ਆਪ ਹੀ ਐਸੇ ਹਾਲਾਤ ਆ ਜਾਣੇ ਆ ਕਿ ਇਹ ਲੋਕਾਂ ਦੇ ਅੱਗੇ ਅੱਗੇ ਭੱਜਿਆ ਕਰਨੇ ਅਤੇ ਲੋਕਾਂ ਨੇ ਪਿੱਛੇ ਪਿੱਛੇ ਡਲੇ ਲੈ ਕੇ ਭੱਜਿਆ ਕਰਨਾ। ਇਹਨਾਂ ਦੇ ਪਿੰਡਾਂ 'ਚ ਆਹ ਹੋਣਾ, ਇਹਨਾਂ ਦੇ MLA ਨੇ ਨਹੀਂ ਨਿਕਲ ਪਾਉਣਾ, ਐਸੀ ਹਾਲਤ ਹੋ ਜਾਣੀ। ਜਿਹੜਾ ਇਹ ਕਹਿੰਦੇ ਸੀ ਅਸੀਂ ਤਾਂ 25 ਸਾਲ ਨਹੀਂ ਜਾਣਾ ਇੱਥੋਂ, ਅਸੀਂ 30 ਸਾਲ ਨਹੀਂ ਜਾਣਾ। ਅਤੇ ਮੈਂ ਸਮਝਦਾ ਜਿਹੜਾ ਪੰਜਾਬ 'ਚ ਇਸ ਵੇਲੇ ਲੀਡਰਲੈਸ ਹੋ ਗਿਆ ਪੰਜਾਬ, ਜਿਹੜਾ ਇਸ ਲੈਵਲ ਆ ਗਿਆ, ਇੱਕ ਦੂਜੇ ਨਾਲ ਕੀ ਕਰਦੇ ਆ? ਆਪੋਜੀਸ਼ਨ ਲੀਡਰ ਬੋਲਦਾ ਪ੍ਰਤਾਪ ਸਿੰਘ ਬਾਜਵਾ ਥੋੜ੍ਹਾ ਸਿਆਣਾ, ਜਿਹੜੀ ਗੱਲ ਬੋਲਦਾ ਤਾਂ ਭਗਵੰਤ ਮਾਨ ਅੱਗੇ ਮਿਹਣੋ ਮਿਹਣੀ ਹੋਣ ਆ ਜਾਂਦਾ, ਜਿਵੇਂ ਗਲੀ ਮੁਹੱਲੇ ਦੇ ਲੋਕ ਹੁੰਦੇ ਆ। ਇੱਦਾਂ ਥੋੜ੍ਹਾ ਹੁੰਦਾ ਜੀ। ਇਹ ਜ਼ਰੂਰੀ ਨਹੀਂ ਜਿਹੜੇ ਅਸੀਂ ਸੱਤਾ 'ਚ ਬੈਠ ਗਏ ਹਾਂ ਅਸੀਂ ਜ਼ਿਆਦਾ ਸੂਝਵਾਨ ਹਾਂ, ਜਿਹੜੇ ਸਾਹਮਣੇ ਆਪੋਜੀਸ਼ਨ 'ਚ ਬੈਠੇ ਆ ਉਹ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਹੋ ਸਕਦੇ ਆ, ਉਹਨਾਂ ਦੇ ਸੁਝਾਅ ਜ਼ਿਆਦਾ ਅੱਛੇ ਹੋ ਸਕਦੇ ਆ। ਹਰ ਕਿਸੇ ਨੂੰ ਸੁਣਨਾ ਚਾਹੀਦਾ, ਉਸ ਨੂੰ ਲਾਗੂ ਕਰਨਾ ਚਾਹੀਦਾ। ਇਹ ਸਟੇਟ ਦਾ ਹੀ ਮੈਨੂੰ ਤਾਂ ਅੱਗੇ ਆਉਣ ਵਾਲਾ ਸਮਾਂ ਜਿਹੜਾ ਬਹੁਤ ਬੁਰਾ ਲੱਗ ਰਿਹਾ, ਇਹ ਠੀਕ ਨਹੀਂ ਹੈ ਸਮਾਂ। ਔਰ ਜਿਸ ਤਰ੍ਹਾਂ ਸਟੇਟ ਚੱਲ ਰਹੀ ਹੈ ਉਹ ਦੇਖੋ, ਇਹ ਗੈਂਗਸਟਰ ਜੇਲ੍ਹਾਂ ਦੇ ਅੰਦਰੋਂ ਹੀ ਨਾਰਕੋ ਟੈਰਰਿਜ਼ਮ ਚੱਲ ਰਿਹਾ, ਨਸ਼ੇ ਵੀ ਉੱਥੋਂ ਵਪਾਰ ਹੋ ਰਿਹਾ, ਫਿਰੌਤੀਆਂ ਵੀ ਉੱਥੋਂ ਹੀ ਲਈਆਂ ਜਾ ਰਹੀਆਂ ਨੇ, ਜੇਲ੍ਹਾਂ 'ਚ ਖੁੱਲ੍ਹ ਖੇਡ ਆ, ਵੀਡੀਓ ਬਣਦੇ ਆ। ਇਹ ਜਿਹੜਾ ਹੈਗਾ ਇਹ ਜ਼ਰੂਰ ਰੁਕਣਾ ਚਾਹੀਦਾ।
ਗਰੇਵਾਲ ਜੀ, ਜਿਹੜੀਆਂ ਸੁਵਿਧਾ ਹੈ ਲੋਕਾਂ ਨੂੰ ਜਿਹੜੀਆਂ ਸੁਵਿਧਾ ਮਿਲਣੀਆਂ ਚਾਹੀਦੀਆਂ ਸੀ, ਜਿਨ੍ਹਾਂ ਲਈ ਉਹ ਸਰਕਾਰੀ ਕਾਰਿਆਲਿਆ ਦੇ ਦਫ਼ਤਰਾਂ ਦੇ ਚੱਕਰ ਕੱਟਦੇ ਹੁੰਦੇ ਸੀ, ਪੰਜਾਬ ਸਰਕਾਰ ਨੇ ਇੱਕ ਹੁਣ ਨਵੀਂ ਵਿਵਸਥਾ ਕੀਤੀ ਹੈ ਵੀ ਹੁਣ ਕਰਮਚਾਰੀ ਲੋਕਾਂ ਦੇ ਘਰੇ ਜਾ ਕੇ ਉਹ ਸਾਰੀ ਫੈਸਿਲਿਟੀ ਜਿਹੜੀ ਆ ਉਹ ਪ੍ਰੋਵਾਈਡ ਕਰਨਗੇ। ਪੰਜਾਬ ਸਰਕਾਰ ਦਾ ਕਹਿਣਾ ਹੈ ਇਸ ਦੇ ਨਾਲ ਭ੍ਰਸ਼ਟਾਚਾਰ ਦੇ ਉੱਤੇ ਜਿੱਥੇ ਅੰਕੁਸ਼ ਲੱਗੂਗਾ, ਉੱਥੇ ਆਮ ਆਦਮੀ ਜਿਹੜੀ ਖੱਜਲ ਖੁਆਰੀ ਆ ਉਹ ਵੀ ਬੰਦ ਹੋਵੇਗੀ।
ਬਾਈ ਦੋ ਦੋ ਮਹੀਨਿਆਂ ਤੋਂ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ।
ਜੀ।
ਇਹ ਜਿਹੜਾ ਕੰਮ ਪਰਫੋਰਮੈਂਸ ਕਰਨੀ ਆ ਇਹ ਕਰਮਚਾਰੀਆਂ ਨੇ ਕਰਨੀ ਆ।
ਜੀ।
ਜਦੋਂ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੂ, ਭੁੱਖੇ ਢਿੱਡ ਬੈਠੇ ਹੋਣਗੇ, ਉਹਨਾਂ ਦੇ ਬੱਚਿਆਂ ਦੀ ਫੀਸ ਨਹੀਂ ਜਾਊਗੀ, ਉਹ ਪਰਿਵਾਰਾਂ 'ਚ ਰੋਟੀ ਨਹੀਂ ਪੱਕਦੀ ਹੋਊਗੀ, ਤਾਂ ਉਹ ਇਹ ਔਨਲਾਈਨ ਕੰਮ ਕਿੱਦਾਂ ਕਰ ਦੇਣਗੇ? ਸਾਰੇ ਘਰ ਬੈਠੇ ਬੈਠੇ ਕਿੱਥੋਂ ਹੋ ਜਾਣਗੇ? ਇਹ ਵੀ ਦੇਖਣਾ ਪਊਗਾ ਉਹਨਾਂ ਦਾ ਧਿਆਨ ਵੀ ਰੱਖਣਾ।
ਨਹੀਂ, ਪੰਜਾਬ ਸਰਕਾਰ ਕਹਿੰਦੀ ਹੈ ਸਾਡੇ ਕੋਲ ਖਜ਼ਾਨੇ ਪੈਸੇ ਦੀ ਕੋਈ ਕਮੀ ਨਹੀਂ ਹੈ, ਅਸੀਂ ਸਾਰੇ ਡਿਵੈਲਪਮੈਂਟ ਦੇ।
ਝੂਠ ਝੂਠ ਕਹਿੰਦੇ ਆ। ਇਹ ਫਿਰ ਆਰਥਿਕ ਐਮਰਜੈਂਸੀ ਲੱਗਣੀ ਆ ਪੰਜਾਬ 'ਚ, ਤੁਹਾਡੇ ਸਾਹਮਣੇ ਲੱਗ ਜਾਣੀ ਆ। ਇਹ ਭਗਵੰਤ ਮਾਨ ਝੂਠ ਬੋਲ ਰਿਹਾ, ਇਹ ਕੇਜਰੀਵਾਲ ਵੀ ਝੂਠਾ, ਤੁਸੀਂ ਦੇਖੀ ਜਾਓ। ਇਹ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਅਵਤਾਰ ਸਮਝਦੇ ਆਪਦੇ ਆਪ ਨੂੰ। ਕਿਉਂ ਅੰਦਰ ਬੈਠਾ ਇਹਨਾਂ ਦਾ ਡਿਪਟੀ CM, ਫਿਰ ਉਹਨੂੰ ਜ਼ਮਾਨਤ ਕਿਉਂ ਨਹੀਂ ਮਿਲ ਰਹੀ? ਅਦਾਲਤ 'ਤੇ ਤਾਂ ਸਾਡਾ ਪ੍ਰਭਾਵ ਨਹੀਂ ਹੈ, ਅਦਾਲਤ ਤਾਂ ਜ਼ਮਾਨਤ ਦੇ ਦਿੰਦੀ ਆ। ਜੇ ਉਹ ਝੂਠਾ ਅੰਦਰ ਬੰਦ ਕੀਤਾ ਹੋਵੇ, ਸਾਡੇ ਬੰਦਿਆਂ ਨੂੰ ਛੱਡਿਆ ਜਾਂ ਨਹੀਂ ਛੱਡਿਆ, ਜਿਹੜੇ ਕੇਜਰੀਵਾਲ ਨੇ ਅਤੇ ਭਗਵੰਤ ਮਾਨ ਨੇ ਝੂਠੇ ਕੇਸ ਰਜਿਸਟਰ ਕਰਤੇ ਸੀ?
ਤੇ ਇਹ ਇਹਨਾਂ ਨੂੰ ਕਿਉਂ ਨਹੀਂ ਛੱਡਦੇ? ਇਸ ਕਰਕੇ ਇਹ ਸਾਰਾ ਦੇਖਣਾ ਪਊਗਾ।
ਸਰ, BJP ਦੀ ਸਰਕਾਰ ਹੈਗੀ ਆ ਤੇ ਲੋਕ ਸਭਾ ਚੁਣਾਵ ਜਿਹੜੇ ਆ ਸਿਰ 'ਤੇ ਹੈਗੇ ਆ, 13 ਸੀਟਾਂ ਪੰਜਾਬ ਦੀਆਂ ਆਉਣਗੀਆਂ। ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਰਿਜ਼ਲਟ ਇਸ ਵਾਰੀ ਲੋਕ ਸਭਾ ਦੇ ਚੁਣਾਵ ਵਿੱਚ ਦੇਖਣ ਨੂੰ ਮਿਲੇਗਾ?
ਦੇਖੋ ਬਾਈ, ਇੱਕ ਤਾਂ ਮੈਂ ਝੂਠ ਨਹੀਂ ਬੋਲਦਾ ਹੁੰਦਾ, ਦੂਜਾ ਮੈਂ ਕੋਈ ਜੋਤਸ਼ੀ ਨਹੀਂ ਹੈਗਾ। ਅਸੀਂ ਜੀ ਜਾਨ ਨਾਲ ਲੜਦੇ ਹੁੰਦੇ ਹਾਂ, ਪੂਰੀ ਜਾਨ ਲੜਾ ਕੇ ਲੜਾਂਗੇ। ਜਿੱਤਣ ਲਈ ਲੜਦੇ ਹਾਂ, ਹਾਰਨ ਲਈ ਕੋਈ ਵੀ ਨਹੀਂ ਲੜਦਾ। ਅਤੇ ਰਿਜ਼ਲਟ ਜੋ ਹੋਏਗਾ ਉਹ ਲੋਕਾਂ ਦੇ ਹੱਥ ਆ ਅਤੇ ਉਹ ਪਬਲਿਕ ਨੇ ਦੇਣਾ ਹੈਗਾ। ਮੈਂ ਇਹਦੇ 'ਚ ਕਹਾਂ ਅਸੀਂ 14 ਦੀਆਂ 14 ਜਿੱਤਾਂਗੇ, ਅਸੀਂ 14 'ਚੋਂ 20 ਜਿੱਤ ਜਾਂਗੇ, ਉਹ ਸਭ ਝੂਠ ਆ। ਅਤੇ ਅਸੀਂ ਲੜਾਈ ਲੜਾਂਗੇ ਡਟ ਕੇ, ਦੂਜਿਆਂ ਨੇ ਵੀ ਲੜਨੀ ਹੈ ਸਾਹਮਣੇ, ਅਤੇ ਉਹ ਸਾਰਾ ਕੁਛ ਠੀਕ ਹੋਊਗਾ।
ਹੁਣੇ ਮੇਰੀ ਯੈਨੀ ਜੀ ਦੇ ਨਾਲ ਗੱਲ ਹੋਈ, ਉਹ ਕਹਿੰਦੇ ਅਕਾਲੀ ਦਲ ਨਾਲ ਲੋਕੀ ਚਾਹੁੰਦੇ ਆ ਵੀ ਅਕਾਲੀ ਦਲ ਨਾਲ BJP ਜੁਆਇੰਟਲੀ ਜਿਹੜਾ ਹੈ ਉਹ ਇਲੈਕਸ਼ਨ ਲੜੇ। ਤੁਹਾਡਾ ਕੀ ਮੰਨਣਾ ਹੈ?
ਇਸ ਤਰ੍ਹਾਂ ਮੈਂ ਤਾਂ ਜੋ ਪਾਰਟੀ ਕਰੂਗੀ ਉਹ ਕਰਾਂਗੇ। ਜਿਆਣੀ ਜੀ ਮੇਰੇ ਛੋਟੇ ਭਰਾ ਨੇ, ਜੋ ਉਹ ਕਹਿੰਦੇ ਆ ਮੈਂ ਉਹਦੇ ਨਾਲ ਆ।
ਚਲੋ, thank you.
Thank you.
ਇਹ ਸੀਗੇ ਗਰੇਵਾਲ ਸਾਹਿਬ। ਗਰੇਵਾਲ ਸਾਹਿਬ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਇਸ ਸਮੇਂ ਬਹੁਤ ਜ਼ਿਆਦਾ ਬੁਰਾ ਹਾਲ ਹੈ ਔਰ ਲੋਕੀ ਪਰੇਸ਼ਾਨ ਹੈਗੇ ਆ, ਜਿਸ ਦਾ ਅਸਰ ਆਉਣ ਵਾਲੇ ਚੁਣਾਵਾਂ ਵਿੱਚ ਵੀ ਦੇਖਣ ਨੂੰ ਮਿਲੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera TV ਲਈ ਚੰਡੀਗੜ੍ਹ ਤੋਂ।